ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਟੋਰੀਜ਼ ਕਲਾਸਿਕ ਵਿੱਚ ਸਵਾਗਤ ਹੈ ਦੋਸਤੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ ਉਮੀਦ ਕਰਦੇ ਹਾਂ ਤੁਸੀਂ ਬੇਹਦ ਪਸੰਦ ਕਰੋਗੇ ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਲਾਈਕ ਸ਼ੇਅਰ ਵੀ ਜਰੂਰ ਕਰੋਗੇ ਦੋਸਤੋ ਇੱਕ ਬੇਨਤੀ ਹੈ ਜੇਕਰ ਤੁਸੀਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲੈਣਾ ਅਤੇ ਕਹਾਣੀ ਦੇਖਣ ਤੋਂ ਪਹਿਲਾਂ ਉਸ ਨੂੰ ਲਾਈਕ ਵੀ ਕਰ ਦੇਣਾ ਸ਼ੁਰੂ ਕਰਦੇ ਹਾਂ ਦੋਸਤੋ ਆਪਾਂ ਅੱਜ ਦੀ ਕਹਾਣੀ ਕੰਮੋ ਇੱਕ ਸੰਸਕਾਰੀ ਕੁੜੀ ਸੀ ਜੋ ਕਿ ਸਰਕਾਰੀ ਨੌਕਰੀ ਕਰਦੀ ਸੀ ਅਤੇ ਆਪਣੇ ਪਾਪਾ ਦੀਆਂ ਤਿੰਨ ਧੀਆਂ ਦੇ ਵਿੱਚੋਂ ਵਿਚਾਰ ਲਈਤੀ ਸੀ ਕਿਸੇ ਕਾਰਨ ਕਰਕੇ ਇੱਕ ਵਾਰ ਉਸਦੀ ਮੰਗਣੀ ਟੁੱਟ ਚੁੱਕੀ ਸੀ ਅਤੇ ਹੁਣ ਉਸਦਾ ਵਿਆਹ ਟਿੰਕੂ ਨਾਮ ਦੇ ਇੱਕ ਲੜਕੇ ਨਾਲ ਤੈਅ ਹੋਇਆ ਸੀ ਕਿਉਂਕਿ ਕੰਮੋ ਦੇ ਪਿਤਾ ਜੀ ਇੱਕ ਸਰਕਾਰੀ ਸਕੂਲ ਵਿੱਚ ਪੜਾਉਂਦੇ ਸੀ ਅਤੇ ਉਹ ਆਪਣੀ ਵੱਡੀ ਧੀ ਦਾ ਵਿਆਹ ਇੱਕ ਸੰਸਕਾਰੀ ਪਰਿਵਾਰ ਵਿੱਚ ਕਰ ਚੁੱਕੇ ਸਨ ਅਤੇ ਹੁਣ ਕੰਮੋ ਦੀ ਵਾਰੀ ਸੀ ਕੰਮੋ ਦੇ ਵਿਆਹ ਲਈ ਵੀ ਕੰਮੋ ਦੇ ਪਾਪਾ ਨੇ ਚੰਗਾ ਦਹੇਜ ਅਤੇ ਖਰਚਾ ਕਰਨ ਦਾ ਇੰਤਜ਼ਾਮ ਕੀਤਾ ਹੋਇਆ ਸੀ ਪਰ ਇੱਧਰ ਟਿੰਕੂ ਦੇ ਹੇਜ਼ ਦੀ ਹੋਰ ਵੀ ਇੱਛਾ ਰੱਖਦਾ ਸੀ ਅਤੇ ਇਸ ਲਈ ਹੀ ਉਸ ਦੀ ਮੰਮੀ ਨੇ ਇਹ ਪਲਾਨ ਬਣਾਇਆ ਹੋਇਆ ਸੀ ਕਿ ਕੰਨਿਆਦਾਨ ਤੋਂ ਪਹਿਲਾਂ ਹੀ ਉਹ ਕੰਮੋ ਦੇ ਪਾਪਾ ਤੋਂ ਮੂੰਹ ਮੰਗੀ ਰਕਮ ਮੰਗ ਲੈਣਗੇ ਕਿਉਂਕਿ ਕੰਮੋ ਦਾ ਰਿਸ਼ਤਾ ਪਹਿਲਾਂ ਹੀ ਇੱਕ ਵਾਰ ਟੁੱਟ ਚੁੱਕਿਆ ਸੀ ਅਤੇ ਇਹ ਮੰਗ ਉਹਨਾਂ ਦੇ ਲਈ ਜੰਮਣ ਮਰਨ ਦਾ ਸਵਾਲ ਹੋ ਜਾਵੇਗੀ ਅਤੇ ਉਹ ਸਮਾਜ ਵਿੱਚ ਆਪਣੀ ਇੱਜ਼ਤ ਬਣਾ ਕੇ ਰੱਖਣ ਲਈ ਉਹਨਾਂ ਦੀਆਂ ਮੰਗਾਂ ਕੰਮੋ ਦੇ ਪਾਪਾ ਨੂੰ ਪੂਰੀਆਂ ਕਰਨੀਆਂ ਹੀ ਪੈਣਗੀਆਂ ਅੱਜ ਕੰਮੋ ਦੇ ਵਿਆਹ ਦਾ ਦਿਨ ਆ ਹੀ ਗਿਆ ਬੜੀ ਹਿਤੂਮਤਾ ਨਾਲ ਸਾਰੀਆਂ ਰਸਮਾਂ ਸੰਪੰਨ ਕੀਤੀਆਂ ਗਈਆਂ ਜਿਵੇਂ ਹੀ ਕੰਨਿਆਦਾਨ ਦਾ ਸਮਾਂ ਆਇਆ ਤਾਂ ਟਿੰਕੂ ਨੇ ਆਪਣੀ ਬਣਾਈ ਹੋਈ ਯੋਜਨਾ ਦੇ ਅਨੁਸਾਰ ਆਪਣੇ ਦੋਸਤਾਂ ਦੇ ਸਾਹਮਣੇ ਆਪਣੀ ਸ਼ਾਨੋ ਸ਼ੌਕਤ ਦਿਖਾਉਣ ਲਈ ਕੰਮੂ ਦੇ ਪਿਤਾ ਜੀ ਦੇ ਸਾਹਮਣੇ ਡਿਜ਼ਾਇਰ ਗੱਡੀ ਅਤੇ 10 ਲੱਖ ਦੀ ਮੰਗ ਰੱਖ ਦਿੱਤੀ ਕੰਮੂ ਨੇ ਜਦੋਂ ਇਹ ਸਭ ਸੁਣਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਉਸ ਨੂੰ ਕੰਨਾਂ ਤੋਂ ਸੁਣਾਈ ਦੇਣਾ ਬੰਦ ਹੋ ਗਿਆ ਇੱਕ ਪਾਸੇ ਪਿਓ ਦੀ ਇੱਜ਼ਤ ਅਤੇ ਦੇਹੇਜ ਦੀ ਇੰਨੀ ਵੱਡੀ ਮੰਗ ਹੁਣ ਉਹ ਵਿਚਾਰੀ ਕੀ ਕਰੇ ਉਸ ਦੇ ਸਾਹਮਣੇ ਤਾਂ ਜੰਮਣ ਮਰਨ ਦਾ ਸਵਾਲ ਖੜਾ ਹੋ ਗਿਆ ਅਤੇ ਦੂਜੀ ਤਰਫ ਟਿੰਕੂ ਇੱਕ ਪਾਸੇ ਖੜਾ ਹੋ ਕੇ ਚਲਾਕੀ ਭਰੀ ਮੁਸਕਾਨ ਦਿੰਦੇ ਹੋਏ ਆਪਣੇ ਦੋਸਤਾਂ ਵਿੱਚ ਖੜਾ ਹੱਸ ਖੇਡ ਰਿਹਾ ਸੀ ਕਿਉਂਕਿ ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਕੰਮੋ ਦੇ ਪਾਪਾ ਕੋਲ ਮੰਗ ਪੂਰੀ ਕਰਨ ਤੋਂ ਇਲਾਵਾ ਹੋਰ ਕੋਈ ਵੀ ਚਾਰਾ ਨਹੀਂ ਹੈ ਤਾਂ ਕੀ ਦੇਖਿਆ ਕਿ ਕੰਮੋ ਦੁਲਹਨ ਦੇ ਕੱਪੜਿਆਂ ਵਿੱਚ ਬੜੇ ਹੀ ਆਤਮ ਵਿਸ਼ਵਾਸ ਨਾਲ ਖੁਦ ਚੱਲ ਕੇ ਟਿੰਕੂ ਵੱਲ ਨੂੰ ਆਈ ਅਤੇ ਬੜੇ ਜ਼ੋਰ ਦੀ ਉੱਚੀ ਆਵਾਜ਼ ਵਿੱਚ ਬਰਾਤੀਆਂ ਨੂੰ ਕਿਹਾ ਇਹ ਸਾਰੀ ਬਰਾਤ ਵਾਪਸ ਜਾ ਸਕਦੀ ਹੈ ਕਿਉਂਕਿ ਮੈਂ ਅਜਿਹੇ ਲੜਕੇ ਨਾਲ ਵਿਆਹ ਨਹੀਂ ਕਰਵਾ ਸਕਦੀ ਜੋ ਦਾਸ ਦਾ ਭੁੱਖਾ ਹੈ ਲੋਭੀ ਅਤੇ ਲਾਲਚੀ ਹੈ ਚਾਹੇ ਮੈਨੂੰ ਸਾਰੀ ਜ਼ਿੰਦਗੀ ਕੁਆਰੀ ਕਿਉਂ ਨਾ ਰਹਿਣਾ ਪਵੇ ਪਰ ਮੈਂ ਅਜਿਹੇ ਲੜਕੇ ਨਾਲ ਵਿਆਹ ਨਹੀਂ ਕਰਵਾਵਾਂਗੀ ਕੰਮੋ ਦੀਆਂ ਇਹ ਗੱਲਾਂ ਸੁਣ ਕੇ ਉਸਦੇ ਪਾਪਾ ਚੱਕਰ ਖਾ ਕੇ ਡਿੱਗਣ ਹੀ ਵਾਲੇ ਸਨ ਕਿ ਉਸ ਨੂੰ ਗੌਰਵ ਨੇ ਸੰਭਾਲ ਲਿਆ ਗੌਰਵ ਉਹਨਾਂ ਦੀ ਵੱਡੀ ਕੁੜੀ ਦਾ ਦਯੋਰ ਸੀ ਅਤੇ ਉਹ ਚੰਗੇ ਅਹੁਦੇ ਤੇ ਨੌਕਰੀ ਕਰ ਰਿਹਾ ਸੀ ਕੰਮੋ ਦੇ ਪਿਤਾ ਜੀ ਨੂੰ ਸਿਰਫ ਇਸ ਗੱਲ ਦੀ ਚਿੰਤਾ ਸੀ ਕਿ ਜੇਕਰ ਇੱਕ ਵਾਰ ਬਰਾਤ ਵਾਪਸ ਚਲੀ ਜਾਵੇ ਤਾਂ ਦੁਬਾਰਾ ਉਸ ਲੜਕੀ ਦਾ ਵਿਆਹ ਨਹੀਂ ਹੁੰਦਾ ਕੌਣ ਕਰੇਗਾ ਅਜਿਹੀ ਲੜਕੀ ਨਾਲ ਵਿਆਹ ਜਿਸ ਦੀ ਇੱਕ ਵਾਰੀ ਬਰਾਤ ਵਾਪਸ ਚਲੀ ਗਈ ਇੱਕ ਵਾਰ ਦੁਬਾਰਾ ਕੋਸ਼ਿਸ਼ ਕੀਤੀ ਜਾਵੇ ਅਤੇ ਦਹੇਜ ਦੀ ਮੰਗ ਨੂੰ ਥੋੜਾ ਘੱਟ ਕੀਤਾ ਜਾਵੇ ਪਰ ਨਾ ਤਾਂ ਟਿੰਕੂ ਮੰਨਿਆ ਅਤੇ ਨਾ ਹੀ ਉਸ ਦੇ ਪਰਿਵਾਰ ਵਾਲੇ ਤਾਂ ਗੌਰਵ ਨੇ ਕੰਮੋ ਦਾ ਹੱਥ ਫੜਦੇ ਹੋਏ ਕਿਹਾ ਇਹ ਮੰਡਪ ਵੀ ਇਸੇ ਤਰ੍ਹਾਂ ਹੀ ਸਜਿਆ ਰਹੇਗਾ ਅਤੇ ਇੱਥੇ ਫੇਰੇ ਵੀ ਹੋਣਗੇ ਅਤੇ ਕੰਮੋ ਨਾਲ ਮੈਂ ਵੀ ਵਿਆਹ ਕਰਵਾਵਾਂਗਾ ਉਹ ਵੀ ਬਿਨਾਂ ਕਿਸੇ ਲੈਣ ਦੇਣ ਤੋਂ ਵਿਆਹ ਦਾ ਮਹੂਰਤ ਹਜੇ ਟਲਿਆ ਨਹੀਂ ਸੀ ਇਸ ਲਈ ਪੰਡਤ ਜੀ ਨੇ ਫਿਰ ਤੋਂ ਵਿਆਹ ਦੀਆਂ ਰਸਮਾਂ ਕੰਨਿਆਦਾਨ ਅਤੇ ਫੇਰੇ ਸ਼ੁਰੂ ਕਰਵਾ ਦਿੱਤੇ ਹੁਣ ਕੰਮੋ ਵੀ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਗੌਰਵ ਦੇ ਰੂਪ ਵਿੱਚ ਇੱਕ ਅਜਿਹਾ ਜੀਵਨ ਸਾਥੀ ਮਿਲਿਆ ਜੋ ਬਿਲਕੁਲ ਵੀ ਦਾਸ ਦਾ ਲੋਭੀ ਨਹੀਂ ਸੀ ਅਤੇ ਸਮਾਜ ਦੇ ਵਿੱਚ ਉਸ ਨੇ ਉਸਦੇ ਪਿਤਾ ਦੇ ਮਾਣ ਸਨਮਾਨ ਦੀ ਇੱਜ਼ਤ ਰੱਖੀ ਅਤੇ ਇੱਧਰ ਇੱਕ ਪਾਸੇ ਖੜਾ ਟਿੰਕੂ ਆਪਣੀਆਂ ਅੱਖਾਂ ਨਾਲ ਇਹ ਸਾਰਾ ਨਜ਼ਾਰਾ ਵੇਖ ਰਿਹਾ ਸੀ ਉਹ ਰੁਕੇ ਜਾਂ ਫਿਰ ਜਾਵੇ ਸਾਰੇ ਬਰਾਤੀ ਉਸਦਾ ਮਜ਼ਾਕ ਉਡਾ ਰਹੇ ਸੀ ਕਿ ਇੰਨੀ ਵਧੀਆ ਕੁੜੀ ਮਿਲ ਰਹੀ ਸੀ ਇਹਨੂੰ ਧੰਨ ਦਾ ਇੰਨਾ ਜ਼ਿਆਦਾ ਲਾਲਚ ਟਿੰਕੂ ਆਪਣੀ ਯੋਜਨਾ ਨੂੰ ਕਾਮਯਾਬ ਨਾ ਹੁੰਦੇ ਹੋਏ ਦੇਖ ਕੇ ਇਹੀ ਸੋਚ ਰਿਹਾ ਸੀ ਕਿ ਨਾ ਤਾਂ ਉਹ ਕਰਦਾ ਰਿਹਾ ਅਤੇ ਨਾ ਹੀ ਘਾਟਦਾ ਪਰ ਕੰਮ ਨੂੰ ਕਰ ਅਤੇ ਵਰ ਦੋਨੋਂ ਹੀ ਮਿਲ ਗਏ ਹੁਣ ਕੰਮੂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝ ਰਹੀ ਸੀ ਕਿਉਂਕਿ ਉਸ ਨੂੰ ਗੌਰਵ ਵਰਗਾ ਜੀਵਨ ਸਾਥੀ ਮਿਲਿਆ ਅਤੇ ਕੰਮੋ ਦੇ ਪਾਪਾ ਵੀ ਬਹੁਤ ਖੌਫਸਾਨ ਸਮਾਜ ਵਿੱਚ ਬਹੁਤ ਸਾਰੀਆਂ ਪਰੰਪਰਾਵਾਂ ਹਨ ਜਿੰਨਾ ਵਿੱਚੋਂ ਕੰਮੋ ਨੂੰ ਇੱਕ ਪਰੰਪਰਾ ਬਿਲਕੁਲ ਵੀ ਪਸੰਦ ਨਹੀਂ ਸੀ ਉਹ ਸੀ ਦੇਹੇਜ ਦੇਣ ਦੀ ਪਰੰਪਰਾ ਕੰਮੋ ਬਹੁਤ ਹੀ ਸੰਸਕਾਰੀ ਅਤੇ ਛੋਟੇ ਵੱਡਿਆਂ ਦਾ ਆਦਰ ਕਰਨ ਵਾਲੀ ਲੜਕੀ ਸੀ ਪਰ ਉਸ ਨੇ ਇਹ ਕਦੇ ਵੀ ਨਹੀਂ ਸੋਚਿਆ ਸੀ ਕਿ ਉਸ ਨੂੰ ਗੌਰਵ ਵਰਗਾ ਇੰਨਾ ਚੰਗਾ ਪਤੀ ਮਿਲੇਗਾ ਗੌਰਵ ਇੱਕ ਬਹੁਤ ਹੀ ਸਮਝਦਾਰ ਅਤੇ ਹੌਣਹਾਰ ਲੜਕਾ ਸੀ ਅਤੇ ਉਹ ਕੰਮੋ ਦਾ ਵੀ ਬਹੁਤ ਖਿਆਲ ਰੱਖਦਾ ਸੀ ਦੋਸਤੋ ਐਸੀ ਸਾਡੀ ਅੱਜ ਦੀ ਕਹਾਣੀ ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਕਹਾਣੀ ਨੂੰ ਲਾਈਕ ਅਤੇ ਸ਼ੇਅਰ ਵੀ ਕਰੋਗੇ ਅਤੇ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ ਕਮੈਂਟ ਕਰਕੇ ਜਰੂਰ ਦੱਸਣਾ ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਧੰਨਵਾਦ ਜੀ